ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਬਈ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS ਪੰਜਾਹ ਇਕਤਾਲੀ ਤੇ। ਨਵੀਂ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਪਹੁੰਚ ਗਏ ਖੇਤ, ਗੰਨੇ ਦੀ ਤਿਆਰੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਜਿਹੜੇ ਆਪਣੀਆਂ ਵੀਡੀਓ ਦੇਖਦੇ ਨੇ, ਤੇ ਵੀ ਆਪਾਂ ਗੰਨਾ ਘਰ ਖਾਣ ਜੋਗਾ ਮਿੱਠਾ ਬੀਜਦੇ ਹੁੰਦੇ ਆ। ਗੰਨਾ ਘਰੇ ਆਪਾਂ ਸ਼ੱਕਰ ਗੁੜ ਵਰਤਦੇ ਆ ਤੇ ਗੰਨਾ ਬੀਜਣ ਦੀ ਤਿਆਰੀ ਆ। ਮਈ ਦਾ ਮਹੀਨਾ ਹੋ ਗਿਆ, ਥੋੜ੍ਹਾ ਜਿਹਾ ਲੇਟ ਹੋ ਗਿਆ ਤੂੜੀ ਦੇ ਸੀਜ਼ਨ ਕਰਕੇ। ਤੂੜੀ ਦਾ ਸੀਜ਼ਨ ਤਕਰੀਬਨ ਮੁੱਕ ਗਿਆ, ਥੋੜ੍ਹੀ ਬਹੁਤੀ ਤੂੜੀ ਰਹਿ ਗਈ, ਲੇਬਰ ਆਪਣੀ ਚਲੀ ਗਈ। ਤੇ ਹੁਣ ਆਪਾਂ ਗੰਨਾ ਆਹ ਤਕਰੀਬਨ ਵਿੱਘਾ ਸਵਾ ਵਿੱਘਾ ਥਾਂ ਵਾਹ ਲਿਆ। ਤੇ ਇੱਧਰਲੇ ਪਾਸੇ ਆ ਮੁੱਢ ਮੋਟਰ ਦੇ ਲਵੇ ਲਵੇ ਆਪਾਂ ਰੱਖਾਂਗੇ ਸਬਜ਼ੀ ਨੂੰ, ਤੇ ਇੱਧਰਲੇ ਪਾਸੇ ਬੀਜਾਂਗੇ ਗੰਨਾ। ਲਾਣੇਦਾਰ ਦਾ ਰੇੜਾ ਲੈ ਕੇ ਬੀਜ ਕੱਲ੍ਹ ਵੱਢ ਲਿਆ ਸੀ ਗੰਨੇ ਦਾ, ਤੇ ਅੱਜ ਟੁੱਕ ਕੇ ਉਹਨੂੰ ਪੋ ਬਣਾ ਕੇ ਉਹਦੀਆਂ ਟੋਟੀਆਂ ਗੰਨੇ ਦੇ ਦੱਬਾਂਗੇ। ਹੁਣ ਲਿਆਂਦਾ ਟਰੈਕਟਰ ਵਾਲਾ ਤੇ ਹੁਣ ਮਾਰਦੇ ਹਾਂ ਆਪਾਂ ਖੁੱਡ ਕੱਢਦੇ ਹਾਂ। ਉਹ ਰਾਜੂ ਲੱਗ ਗਿਆ ਖੂੰਜਾ ਗੁੱਡਣ ਉੱਧਰ, ਤੇ ਇੱਧਰੋਂ ਕੱਲ੍ਹ ਤਿਆਰ ਕਰ ਗਏ ਸੀਗੇ। ਆ ਹੁਣ ਪਹੀ ਦੇ ਲਵੇ ਲਵੇ ਆਪਾਂ ਨੇ ਬੀਜ ਦੇਣਾ ਜੀ ਗੰਨਾ। ਚੱਲ ਕਰ ਲੈ ਸ਼ੁਰੂ ਬਾ, ਇੱਥੇ ਹੀ ਧਰ ਲੈ। ਆਹ ਇੰਨਾ ਬਹੁਤ ਆ ਸਬਜ਼ੀ ਨੂੰ, ਬਹੁਤ ਆ। ਪਰਲੇ ਪੇ ਰੱਖ ਲੈ ਕੁਛ ਖਾ ਮੋਟਰ ਦੇ ਲਵੇ, ਥੋੜ੍ਹਾ ਜਿਹਾ ਪਿੱਛੇ ਕਰਕੇ ਰੱਖ ਲਈ। ਲਓ ਜੀ, ਰੱਬ ਦਾ ਨਾਮ ਲਈਏ, ਸਤਿਨਾਮ ਸ਼੍ਰੀ ਵਾਹਿਗੁਰੂ। ਬਹੁਤ ਨੇ ਡੂੰਘੇ ਦਾ, ਇਦੋਂ ਵੱਧ ਡੂੰਘਾ ਫਿਰ ਹਾੜੀ ਵਾਲਾ ਗੰਨਾ ਹੋ ਜਾਂਦਾ ਕਿ ਨਹੀਂ?
ਹੈਂ?
ਡੂੰਘਾ ਤਾਂ ਬਹੁਤ ਹੈ, ਬਾਹਲਾ ਡੂੰਘਾ ਲੱਗਣਾ ਵੀ ਨਹੀਂ, ਸੁੱਕਾ ਖੇਤ ਆ।
ਲੱਗੂਗਾ ਇੱਥੇ ਰੋਟਾਵੇਟਰ ਬਾਅਦ ਚ ਲਾਇਆ ਸੀ ਆਪਾਂ, ਇੱਥੇ ਘੱਟ ਲੱਗੂ, ਉਧਰ ਗਾਹਾਂ ਆਪਦੇ ਆਪ ਡੂੰਘਾ ਹੋ ਜੂ।
ਚੱਲ ਦੇਖ, ਥੱਲੇ ਰੱਖੀ ਲਿਫਟ, ਮਿੱਟੀ ਪੈਰਾਂ ਨਾਲ ਪਾ ਦਿਆਂਗੇ।
ਠੀਕ ਆ, ਮਾੜੀ ਮਾੜੀ ਮਿੱਟੀ ਪਊ ਇਹਤੇ।
ਗੰਨਾ ਵਿੱਚ ਪਾ ਕੇ ਪੈਰਾਂ ਨਾਲ ਮਿੱਟੀ ਪਾਵਾਂਗੇ, ਉਦੋਂ ਬਾਅਦ ਲਾਵਾਂਗੇ ਪਾਣੀ ਇਹਨੂੰ। ਲਾਈਟ ਆ ਜਾਂਦੀ ਆ, ਤਕਰੀਬਨ ਹੁਣ ਅੱਠ ਘੰਟੇ ਹੋ ਗਈ ਤੇ ਕਰ ਲਈਏ ਕੰਮ ਹੁਣ। ਜੁੜੇ ਰਹੋ ਵੀਡੀਓ ਨਾਲ, ਵੀਡੀਓ ਐਂਡ ਤੱਕ ਦੇਖਿਆ ਕਰੋ ਜੀ। ਕਾਫੀ ਦੇਰ ਬਾਅਦ ਵੀਡੀਓ ਬਣਾਉਂਦੇ ਆ, ਤੇ ਜਿਹੜਾ ਵੀਡੀਓ ਨਾ ਬਣਨ ਦਾ ਕਾਰਨ ਇਹ ਸੀਗਾ ਵੀ ਤੂੜੀ ਦੇ ਸੀਜ਼ਨ 'ਚ ਉਲਝੇ ਹੋਏ ਸੀਗੇ, ਆਪੇ ਮਸ਼ੀਨ ਚਲਾਉਂਦੇ, ਕੋਈ ਡਰਾਈਵਰ ਨਹੀਂ ਸੀ ਰੱਖਿਆ ਆਪਾਂ ਨੇ, ਤਾਂ ਕਰਕੇ ਟਾਈਮ ਨਹੀਂ ਸੀ ਲੱਗਦਾ। ਤੁਹਾਨੂੰ ਪਤਾ ਹੀ ਆ ਵੀ ਖਿੱਚਵਾਂ ਟਾਈਮ ਹੁੰਦਾ, ਟਰਾਲੀ ਭਰ ਗਈ ਆ ਗਈ, ਭਰ ਗਈ ਆ ਗਈ, ਉਸ ਕਰਕੇ ਵੀਡੀਓ ਨਹੀਂ ਬਣੀ।
ਲਓ ਜੀ, ਰੇੜਾ ਵੀ ਆ ਗਿਆ ਲਾਣੇਦਾਰ ਲੈ ਕੇ ਰੇੜੇ ਨੂੰ, ਤੇ ਗੰਨੇ ਦਾ ਬੀ ਆਪਾਂ ਨੇ ਘਰੋਂ ਭਰੀਆਂ ਬੰਨ੍ਹ ਲਿਆਂਦੀਆਂ ਸੀਗੀਆਂ, ਉੱਧਰਲੀ ਮੋਟਰ ਤੇ ਬੀਜਿਆ ਸੀ ਖੂਹ ਵਾਲੀ ਤੇ। ਤੇ ਹੁਣ ਆਪਾਂ ਇੱਥੇ ਇਹਨੂੰ ਟੁੱਕ ਕੇ ਪਾ ਦਾਂਗੇ। ਹੈ ਜੀ
ਆ ਦੁਬਾਰਾ ਡੁੱਬਾ ਲਾਓ।
ਨਾ ਬਾ ਬਹੁਤ ਆ, ਬਹੁਤ ਆ, ਲੱਗਣਾ ਤਾਂ ਕਿੱਥੇ ਲਵੇ ਲਵੇ ਘੱਟ ਲੱਗਦਾ
ਲੱਗ ਗਈ। ਇਹ ਰੇਹ ਦੀ ਟਰਾਲੀ ਹੁੰਦਾ ਇੱਕ
ਹੈ।
ਟਰਾਲੀ ਰੇਹ ਦੀ।
ਆ ਬੀਜ ਕੇ ਹਿੱਟ ਦਾਂਗੇ, ਬਸ ਆਹੀ ਕੱਢ ਕੇ ਖੜਾ ਦੀ, ਬਾਕੀ ਫੇਰ ਕੱਢ ਲਾਂਗੇ ਮੌਕੇ ਤੇ। ਗੜਾਸੇ ਧਰ ਲੈਂਦੇ ਉੱਪਰ। ਕਰਤਾ ਜੀ ਸ਼ੁਰੂ ਗੰਨਾ ਬਿਜਾਈ ਦਾ ਕੰਮ ਆਪਾਂ ਨੇ। ਨਾਲ ਹੁੰਦੇ ਮੈਂ ਤੇ ਲਾਣੇਦਾਰ ਕੱਟ ਰਹੇ ਹਾਂ, ਰਾਜੂ ਔਰ ਸੋਨੀ ਬੀਜਦੇ ਨੇ। ਇੱਧਰ ਧਰ ਲਏ ਦੋ ਖੁੱਡ ਇਹਨਾਂ ਨੇ, ਕੱਢਤੇ ਸੱਤ ਅੱਠ ਖੁੱਡ, ਬਾਕੀ ਬਾਅਦ ਚ ਕੱਢਾਂਗੇ ਜਿੰਨਾ ਕੁ ਬੀਜਿਆ ਜੋ ਬੀਜ ਆਪਣੇ ਕੋਲ ਇੰਨਾ ਕੀ ਹੈ। ਦੋ ਭਰੀਆਂ ਆਹ ਪਈਆਂ ਨੇ, ਬਾਕੀ ਆਹ ਪਈਆਂ ਚਾਰ ਭਰੀਆਂ, ਇੱਕ ਇੱਕ ਭਰੀ ਅਸੀਂ ਕੱਟਤੀ। ਰੋਟੀ ਲਿਆਈ ਲਾਣੇਦਾਰ, ਰੋਟੀ ਖਾ ਕੇ ਤੇ ਹੁਣ ਦੁਬਾਰਾ ਲੱਗ ਗਏ ਬੀਜਣ। ਥੋੜ੍ਹਾ ਜਿਹਾ ਰਹਿ ਗਿਆ, ਪੰਜ ਕੁ ਖੁੱਡ ਬੀਜੇ ਨੇ, ਮੇਰਾ ਖਿਆਲ ਇੱਕ ਦੋ ਖੁੱਡ ਹੋਰ ਬੀਜੇ ਜਾਣਗੇ। ਬਾਪੂ ਵੀ ਲੱਗ ਗਿਆ ਵੱਢਣ, ਬੈਠਿਆ ਨਹੀਂ ਜਾਂਦਾ ਕਹਿੰਦਾ ਮੇਰੇ ਤੋਂ। ਗੰਨਾ ਆਪਾਂ ਬਸ ਇੱਕ ਦੋ ਅੱਖਾਂ ਦਾ ਹੀ ਪਾ ਰਹੇ ਹਾਂ, ਇੱਕ ਇੱਕ ਅੱਖ ਦਾ ਜ਼ਿਆਦਾ ਪਾਇਆ ਆਪਾਂ ਨੇ, ਥੋੜ੍ਹੀ ਜਿਹੀ ਸਪੇਸ ਦੇ ਕੇ ਪਾਤਾ ਵੀ ਜੇ ਕੋਈ ਅੱਖ ਜਾਂ ਕਹਿ ਲਓ ਵੀ ਪੱਸੀ ਖਰਾਬ ਹੁੰਦੀ ਹੈ ਤਾਂ ਉਹ ਸੁੱਕ ਜੂਗੀ, ਗਾਹਾਂ ਵਾਲੀਆਂ ਨਹੀਂ ਸੁੱਕਣਗੀਆਂ ਫਿਰ। ਇੱਕ ਇੱਕ ਅੱਖ ਦਾ ਹੀ ਜ਼ਿਆਦਾ ਪਾਇਆ। ਪਹਿਲਾਂ ਇੱਕ ਦੋ ਖੁੱਡ ਆਪਾਂ ਪਾਤੇ ਤਜਰਬੇ ਦੇ ਵਾਸਤੇ ਦੋ ਅੱਖਾਂ ਦੇ, ਆਹ ਪਾਤੇ ਇੱਕ ਇੱਕ ਅੱਖਾਂ ਦੇ। ਪੰਜ ਖੁੱਡ ਪੂਰੇ ਹੋ ਗਏ, ਮੇਰਾ ਖਿਆਲ ਆ ਦੋ ਖੁੱਡ ਹੋਰ ਬੀਜੇ ਜਾਣਗੇ। ਲਓ ਜੀ ਬਾਈ, ਗੰਨਾ ਆਪਾਂ ਨੇ ਵੱਢ ਲਿਆ ਸਾਰਾ, ਤੇ ਵੱਢ ਕੇ ਜਾਂ ਕਹਿ ਲਓ ਟੁੱਕ ਕੇ ਪੱਸੀਆਂ ਬਣਾ ਕੇ ਆਪਾਂ ਨੇ ਆਹ ਬੀਜਤਾ। ਖੁੱਡ ਬੀਜੇ ਗਏ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਖੁੱਡ ਬੀਜੇ ਗਏ ਜੀ। ਤਕਰੀਬਨ ਚਾਲੀ ਕਰਮਾ ਹੈਗਾ ਇਸ ਲੋਟ ਲੰਬੇ ਲੋਟ ਇਹ, ਤੇ ਚਾਰ ਕਰਮਾ ਹੈਗਾ, ਸਾਢੇ ਚਾਰ ਕਰਮਾ ਹੈਗਾ ਚੌੜਾ। ਆਹ ਖੁੱਡ ਪੂਰਾ ਥੋੜ੍ਹਾ ਜਿਹਾ। ਪੱਸੀਆਂ ਕਿੰਨੀਆਂ ਕੁ ਬਚ ਗਈਆਂ? ਪੱਸੀਆਂ ਨਹੀਂ ਬਚੀਆਂ, ਘੱਟ ਗਈਆਂ। ਉਹ ਮੂਹਰੋਂ ਮੋੜ ਕੇ ਸੋਨੀ ਨੇ ਮੱਥਾ ਚੱਕ ਕੇ ਖੁੱਡ ਪੂਰਾ ਕਰਤਾ। ਚਲੋ ਜੀ, ਹੁਣ ਇਹਨੂੰ ਪਾਈਏ ਮਿੱਟੀ ਤੇ ਨਾਲੇ ਪਾਈਏ ਖਾਲੀਆਂ।
ਆਹ ਪਾ ਲੈ ਹੁਣ।
ਚਲੋ
ਹੋ ਗਿਆ।
ਹੋ ਗਿਆ ਹੁਣ। ਚਲੋ ਨੌ ਖੁੱਡ ਬੀਜੇ ਗਏ ਬਈ, ਇੱਕ ਇੱਕ ਅੱਖ ਦੀ ਆਪਾਂ ਜਿਵੇਂ ਪੱਸੀ ਪਾਈ ਆ,
ਅਸੀਂ ਨੌ ਮੈਂਬਰ ਹਾਂ, ਨੌ ਖੁੱਡ ਵੀ
ਇੱਕ ਇੱਕ ਖੁੱਡ ਤਕਰੀਬਨ ਸਾਲ ਭਰ ਦਾ ਮਿੱਠਾ ਹੋ ਜਾਂਦਾ ਆਪਣੇ ਕੋਲੇ।
ਕਰਕੇ ਖਾ ਲਓ ਬਣਾ ਕੇ ਆਉਂਦਾ।
ਲਓ ਜੀ ਬੀਜਿਆ ਗਿਆ। ਆਹ ਥਾਂ ਆਪਾਂ ਨੇ ਰੱਖ ਲਿਆ ਸਬਜ਼ੀ ਭਾਜੀ ਵਾਸਤੇ, ਇੰਨਾ ਉਹ ਨੱਕੇ ਤੋਂ ਖਾਲੀ ਪਾ ਦਿਆਂਗੇ। ਇੱਧਰ ਬੀਜਣਾ ਆਪਾਂ ਨੇ ਮੱਝਾਂ ਵਾਸਤੇ ਹਰਾ ਚਾਰਾ, ਤੇ ਬਾਕੀ ਦੇਖਦੇ ਹਾਂ ਹੁਣ ਕੱਦੂ ਲਾਉਣ ਦੀ ਸਲਾਹ ਹੋ ਗਈ। ਆਹ ਖੇਤ 'ਚ ਕੱਦੂ ਲਾਵਾਂਗੇ, ਕੁਛ ਪਨੀਰੀ ਵੀ ਬੀਜਣੀ ਆ। ਤਕਰੀਬਨ ਇਹ ਡੇਢ ਕੁ ਕਿੱਲੇ ਦਾ ਖੇਤ ਆ ਉਹ ਕੋਠੇ ਤੱਕ। ਤੇ ਚਲੋ ਹੁਣ ਪਾਈਏ ਜੀ ਵੱਟਾਂ ਵੁੱਟਾਂ, ਜਿੰਦਾ ਪਿਆ। ਰਾਜੂ ਲਿਆ ਚੱਕ ਕੇ ਜਿੰਦਾ ਪੁੱਤ ਓਏ। ਲਓ ਜੀ ਬਈ ਪੈਰਾਂ ਨਾਲ ਲੱਗ ਗਏ ਮਿੱਟੀ ਪਾਉਣ। ਧੁੱਪ ਵੀ ਕਾਫੀ ਹੋ ਗਈ, ਮਿੱਟੀ ਗਰਮ ਹੋਣ ਲੱਗ ਗਈ, ਗਿਆਰਾਂ ਵੱਜ ਗਏ। ਤੇ ਆਪਾਂ ਇਹਨੂੰ ਔਰਗੈਨਿਕ ਰੱਖਣਾ ਗੰਨੇ ਨੂੰ, ਤੇ ਕੋਈ ਰੇਹ ਸਪਰੇਅ ਕੁਛ ਨਹੀਂ ਕਰਨਾ ਇਹਦੇ। ਬਸ ਇੱਕ ਨਹੀਂ ਬੀਜ ਤਾਂ ਇਹਨੂੰ ਪਾਣੀ ਪਾ ਦੇਣਾ, ਕੋਈ ਪਾਣੀ ਲਾ ਦੇਣਾ, ਕੋਈ ਰੇਹ ਨਹੀਂ ਪਾਇਆ ਆਪਾਂ ਡੀ ਏ ਪੀ, ਨਾ ਕੋਈ ਯੂਰੀਆ, ਨਾ ਕੋਈ ਸਪਰੇਅ। ਤੇ ਇੱਧਰ ਖਾਲੀ ਤਿਆਰ ਕਰ ਲਈ, ਬਸ ਲਾਈਟ ਹੈਗੀ ਆ ਹੁਣ। ਆਹ ਦੋ ਖੁੱਡ ਰਹਿ ਗਏ ਪਾ ਮਿੱਟੀ ਪਾਉਣ ਤੋਂ, ਆਪਾਂ ਫਿਰ ਚਲਾਉਂਦੇ ਹਾਂ ਪਾਣੀ ਇਹਨੂੰ। ਆਪਾਂ ਨੇ ਮਿੱਟੀ ਪਾ ਕੇ ਗੰਨੇ ਦੇ ਉੱਤੇ ਛੱਡਤਾ ਪਾਣੀ। ਇੱਧਰ ਖਾਲ ਆਰਜੀ ਤੌਰ ਤੇ ਬਣਾ ਲਿਆ। ਆਹ ਨੱਕੇ ਸਾਰੇ ਦੇਖਿਆ ਵੀ ਕੋਈ ਲੀਕ ਤਾਂ ਨਹੀਂ ਹੈਗਾ, ਊਂ ਤਾਂ ਮੇਰਾ ਦੇਖਿਆ ਹੋਇਆ, ਸਾਰੇ ਨੱਕੇ ਦੇਖਿਆ ਵੀ ਲੀਕ ਤਾਂ ਨਹੀਂ ਹੈਗਾ ਕੋਈ। ਤੇ ਹੁਣ ਲੱਗ ਜੂ ਪਾਣੀ। ਟਾਈਮ ਤਕਰੀਬਨ ਦੁਪਹਿਰ ਦੇ ਜੀ ਬਾਰਾਂ ਵੱਜਣ ਵਾਲੇ ਨੇ, ਸਾਢੇ ਗਿਆਰਾਂ ਹੋ ਗਏ। ਤੇ ਬਸ ਹੁਣ ਪਾਣੀ ਲੱਗ ਜਾਣਾ ਗੰਨੇ ਨੂੰ, ਤੇ ਫੇਰ ਕਰਾਂਗੇ ਆਪਾਂ ਸ਼ਾਮ ਨੂੰ ਪਨੀਰੀ ਵਾਲਾ ਥਾਂ ਤਿਆਰ। ਪਨੀਰੀ ਵਾਲਾ ਥਾਂ ਤਿਆਰ ਕਰਾਂਗੇ ਤੇ ਫਿਰ ਤੁਹਾਨੂੰ ਦੱਸਾਂਗੇ ਵੀ ਕਿਹੜੀ ਪਨੀਰੀ ਰਲਾਉਣੀ ਆ। ਹਜੇ ਸਲਾਹ ਚੱਲ ਰਹੀ ਹੈ ਵੀ ਕਿਹੜੀ ਪਨੀਰੀ ਜਾਂ ਕਿਹੜੀ ਜੀਰੀ ਲਾਈਏ। ਤੇ ਆ ਪਾਣੀ ਆਪਾਂ ਨੇ ਛੱਡ ਲਿਆ ਗੰਨੇ ਨੂੰ, ਭੱਜਿਆ ਜਾਊਗਾ ਸਾਰੇ ਖੁੱਡਾਂ 'ਚ ਬਰਾਬਰ। ਥੋੜ੍ਹੀ ਥੋੜ੍ਹੀ ਮਿੱਟੀ ਪਾਤੀ, ਹਲਕੀ ਹਲਕੀ ਜੀ। ਹਾਂ ਇੱਥੇ ਚੱਕ ਦਿਆਂਗੇ ਵਿਚਾਲੇ, ਉਹ ਸਿਰੇ ਦੇ ਮਾੜੀ ਜਿਹੀ ਦੜੀ ਉੱਚੀ ਆ। ਕਿਆਰਾ ਆਪਣਾ ਗੰਨੇ ਦਾ ਤਾਂ ਭਰ ਗਿਆ ਲਗਭਗ। ਇੱਧਰ ਹਲਦੀ ਵਾਲੀਆਂ ਵੱਟਾਂ ਵੀ ਸਮਾਰਤੀਆਂ, ਲਾਣੇਦਾਰ ਲਿਆਇਆ ਹਲਦੀ ਦਾ ਬੀ, ਹਲਦੀ ਲਾਉਣ ਲੱਗਣਾ ਹੁਣ। ਹਲਦੀ ਲਾ ਦੀ, ਥੋੜ੍ਹੀ ਜਿਹੀ ਲੇਟ ਹੋ ਗਈ ਪਰ ਲੱਗ ਗਈ ਪੁੰਗਰਨ ਹਲਦੀ ਦਾ ਘਰੇ ਪਈ ਓ। ਤੇ ਹੁਣ ਲਾ ਦਈਏ ਵੱਟਾਂ 'ਤੇ ਹਲਦੀ, ਫਿਰ ਨਾਲ ਦੀ ਨਾਲ ਲਾ ਦਈਏ ਪਾਣੀ। ਲੈ ਵੀ ਰਾਜੇ ਆ ਜਾ ਕੇ।
ਹਾਂਜੀ ਭਾਈ, ਰਹਿਣ ਦੇ। ਹਾਂਜੀ, ਪਹੁੰਚ ਗਏ ਗੁਰਦੁਆਰਾ ਸਾਹਿਬ ਵਾਲੀ ਮੋਟਰ ਦੇ ਉੱਧਰ। ਗੰਨੇ ਨੂੰ ਪਾਣੀ ਲਾਇਆ ਸੀ ਆਪਾਂ ਨੇ, ਉਹ ਲੱਗ ਗਿਆ, ਮੋਟਰ ਬੰਦ ਕਰਿਆ ਤੇ ਪਨੀਰੀ ਵਾਲਾ ਥਾਂ ਤਿਆਰ ਕਰਨਾ ਉਸੇ ਮੋਟਰ ਤੇ, ਉਹ ਸ਼ਾਮ ਨੂੰ ਦੇਖਾਂਗੇ, ਕਰਾਂਗੇ ਤਿਆਰ। ਤੇ ਹੁਣ ਗੁਰਦੁਆਰਾ ਸਾਹਿਬ ਵਾਲੀ ਮੋਟਰ ਤੇ ਆ ਗਏ ਜਿੱਥੇ ਆਪਣੀ ਮੱਕੀ ਲਾਈ ਹੋਈ ਸੀ ਤੇ ਆਲੂ ਲਾਏ ਹੋਏ ਸੀ, ਮੱਕੀ ਲਾਈ ਹੋਈ ਹੈਗੀ ਆ ਅਜੇ ਵੀ। ਤੇ ਮੱਕੀ ਜਿਹੜੀ ਬਾਬੂ ਲੱਗੀ ਕੱਢਣ, ਗੱਠ ਲੱਗੀ ਪਾੜਨ, ਉਹ ਵੀ ਦਿਖਾਉਣਾ ਤੁਹਾਨੂੰ। ਤੇ ਆਹ ਆਪਣਾ ਤਕਰੀਬਨ ਦੋ ਕੁ ਏਕੜਾਂ ਦਾ ਗੇੜ ਪੇਠਾ ਲਾਇਆ ਹੋਇਆ ਜੀ। ਜਿੰਨੇ ਕੁ ਥਾਂ 'ਚ ਕਣਕ ਸੀ ਆਪਣੀ ਉਰੇ, ਕਣਕ ਵੱਢ ਕੇ ਤੂੜੀ ਕਰਕੇ ਆਪਾਂ ਨੇ ਪੇਠਾ ਲਾਤਾ ਸੀ। ਤਕਰੀਬਨ ਦਸ ਕੁ ਦਿਨ ਹੋ ਗਏ ਪੇਠਾ ਲੱਗੇ ਨੂੰ। ਤੇ ਪੇਠਾ ਸਾਰਾ ਬੀਜ ਜਿਹੜਾ ਤਕਰੀਬਨ ਸਾਰੇ ਦਾ ਸਾਰਾ ਹਰਾ ਹੋ ਗਿਆ ਜੀ, ਜਰਮੀਨੇਸ਼ਨ ਹੋ ਗਈ। ਹੁਣ ਥੋੜ੍ਹਾ ਜਿਹਾ ਦੁਪਹਿਰੇ ਕਰਕੇ ਘੱਟ ਦਿਖਦਾ ਕੈਮਰੇ 'ਚ, ਸਵੇਰੇ ਸ਼ਾਮ ਜ਼ਿਆਦਾ ਦਿਖਦਾ। ਧਾਰੀਆਂ ਬੰਨੀ ਖੜ੍ਹਾ, ਦੋ ਤੋਂ ਤਿੰਨ ਪੱਤੇ ਹੋ ਗਏ। ਤੇ ਅੱਜ ਇਹਨੂੰ ਪਾਣੀ ਲਾਇਆ ਆਪਾਂ, ਤਿੰਨ ਤੀਜਾ ਪਾਣੀ ਲਾਇਆ। ਪਾਣੀ ਜਿਹੜਾ ਲਾਉਂਦੇ ਆਪਾਂ ਖੁੱਲ੍ਹਾ ਹੀ ਛੱਡਦੇ ਹਾਂ, ਕੋਈ ਨੱਕਾ ਨਹੀਂ ਲਾਉਂਦੇ ਇਹਦਾ, ਕੋਈ ਕਿਆਰੇ ਨਹੀਂ ਭਰਦੇ। ਖੁੱਲ੍ਹੇ ਪਾਣੀ ਨਾਲ ਇਹ ਹੈ ਵੀ ਪਾਣੀ ਥੋੜ੍ਹਾ ਥੋੜ੍ਹਾ ਖਿੰਡ ਕੇ ਸਾਰੀਆਂ ਖਾਲੀਆਂ 'ਚ ਨਾਲ ਹੁੰਦੇ ਸੇਮ ਚੜ੍ਹ ਜਾਂਦੀ ਹੈ। ਜ਼ਿਆਦਾ ਪਾਣੀ ਇਕੱਠਾ ਲੱਗਦਾ ਜਦੋਂ, ਫਿਰ ਉਹ ਨਾਲੇ ਤਾਂ ਖਾਲੀਆਂ ਨੂੰ ਖੋਰ ਦਿੰਦਾ ਅਤੇ ਨਾਲੇ ਮਤਲਬ ਬੀ ਪੱਟ ਦਿੰਦਾ ਨੇੜੇ ਨੇੜੇ ਜਿੱਥੇ ਵੀ ਖਾਲ ਖੁਰਦੇ ਨੇ। ਥੋੜ੍ਹਾ ਥੋੜ੍ਹਾ ਪਾਣੀ ਸਾਰੀਆਂ ਖਾਲੀਆਂ 'ਚ ਘੁੰਮ ਜਾਂਦਾ, ਸਾਰੀਆਂ ਆਲੇ ਦੁਆਲੇ ਘੁਮਾਈਆਂ ਹੋਈਆਂ ਖਾਲੀਆਂ ਖੁੱਲ੍ਹੀਆਂ ਨੇ, ਜਿਵੇਂ ਤੁਸੀਂ ਆਹ ਖਾਲੀ 'ਚ ਦੇਖ ਰਹੇ ਹੋ, ਇੱਕ ਵੀ ਨੱਕਾ ਨਹੀਂ ਹੈਗਾ। ਇਸੇ ਤਰ੍ਹਾਂ ਉਹ ਕਿਆਰਾ ਇੱਕਣਾ ਆਪਣਾ ਲੰਬਾ, ਉਹਦੇ ਵਿੱਚ ਵੀ ਨਹੀਂ ਕੋਈ ਨੱਕਾ। ਇੱਧਰ ਆਹ ਖਾਲੀਆਂ 'ਚ ਵੀ ਨਹੀਂ ਨੱਕਾ। ਆਹ ਥੋੜ੍ਹਾ ਜਿਹਾ ਜਿਹੜਾ ਡੇਢ ਕੁ ਵਿੱਘਾ ਥਾਂ ਆ, ਇਹ ਉੱਚਾ, ਇੱਧਰਲਾ ਚਾਰ ਵਿੱਘੇ ਤੋਂ ਥੋੜ੍ਹਾ ਜਿਹਾ ਨੀਵਾਂ। ਅਤੇ ਉੱਧਰ ਆਪਣਾ ਬੀਜਿਆ ਹੋਇਆ ਨੀਰਾ ਮੱਝਾਂ ਵਾਸਤੇ ਹਰਾ ਚਾਰਾ, ਅਤੇ ਆਹ ਪੇਠਾ ਬੀਜਿਆ ਹੋਇਆ। ਪੇਠਾ ਜਦੋਂ ਟੁੱਟੂਗਾ ਜਾਂ ਖਤਮ ਹੋਊਗਾ, ਉਦੋਂ ਪਹਿਲਾਂ ਮੱਕੀ, ਥੋੜ੍ਹੇ ਦਿਨ ਪਹਿਲਾਂ ਮੱਕੀ ਦਾ ਕੰਮ ਖਤਮ ਹੋ ਜੂ ਲਗਭਗ। ਇਹ ਮੋਟਰ 'ਤੇ ਸਾਰਾ ਖੇਤ ਆਪਣੇ ਜਿਹੜਾ ਉਹ ਇਕੱਠਾ ਜੀ ਵਿਹਲੀ ਹੋਊ, ਇੱਕੋ ਹੀ ਜੀਰੀ ਦਾ ਬੀਜ ਇਹਦੇ ਵਿੱਚ ਲੱਗ ਜੂਗਾ। ਇਸੇ ਕਰਕੇ ਆਪਾਂ ਪੇਠਾ ਲਾਇਆ ਵੀ ਜੇ ਆਪਾਂ ਪਹਿਲਾਂ ਉਰੇ ਜੀਰੀ ਲਾ ਦਿੰਦੇ, ਫਿਰ ਆਪਾਂ ਨੂੰ ਮੱਕੀ ਵਾਲਾ ਥਾਂ ਪਛੇਤਾ ਕਰਨਾ ਪੈਣਾ ਸੀ, ਜੀਰੀ ਲਾਉਣਾ ਉੱਥੇ ਲੇਟ ਲੱਗਣੀ ਸੀ। ਤਾਂ ਫਿਰ ਅੱਡ ਅੱਡ ਵੱਢਣ ਨਾਲੋਂ ਵੀ ਆਪਾਂ ਇਕੱਠੀ ਹੋ ਜੀਰੀ ਉਰੇ ਇੱਕ ਮੋਟਰ 'ਤੇ ਲਾ ਲਾਂਗੇ, ਉਸ ਤੋਂ ਪਹਿਲਾਂ ਦੂਜੀਆਂ ਮੋਟਰਾਂ 'ਤੇ ਲਾ ਦਾਂਗੇ ਜੀਰੀ। ਅਤੇ ਜਿਵੇਂ ਮੈਂ ਗੱਲ ਕਰਦਾ ਸੀ ਪੇਠੇ ਦੀ, ਪੇਠਾ ਆਪਾਂ ਨੇ ਲਗਭਗ ਦੋ ਕਿੱਲੇ ਲਾਏ ਨੇ, ਅੱਗੇ ਵੀ ਲਾਉਂਦੇ ਹਾਂ, ਪਿਛਲੇ ਸਾਲ ਵੀ ਲਾਇਆ ਸੀ, ਵਧੀਆ ਰਿਹਾ ਪੇਠਾ। ਇਸ ਸਾਲ ਦੇਖਦੇ ਹੁਣ ਕਿਵੇਂ ਰਹੂ। ਸਬਜ਼ੀ ਦਾ ਜਿਹੜਾ ਭਾਅ ਹੈ ਉਹ ਕੁਦਰਤ ਵਾਲੇ ਨੂੰ ਇਹ ਕਹਿ ਲਓ ਪਤਾ, ਵੱਧ ਵੀ ਸਕਦਾ ਘੱਟ ਵੀ ਸਕਦਾ। ਜ਼ਿਆਦਾ ਅਗੇਤੀ ਜੀਰੀ ਲਾਉਣ ਦਾ ਇੱਥੇ ਕੋਈ ਫਾਇਦਾ ਨਹੀਂ ਸੀ, ਇਸੇ ਕਰਕੇ ਆਪਾਂ ਨੇ ਇੱਥੇ ਪੇਠਾ ਲਾ ਲਿਆ ਵੀ ਇਕੱਠੀ ਇੱਕ ਮੋਟਰ 'ਤੇ ਇਕੱਠੀ ਓ ਜੀਰੀ ਲੱਗ ਜੂ, ਇਕੱਠੀ ਇਹ ਵੱਢੀ ਜਾਊਗੀ। ਅਤੇ ਪੇਠੇ ਨੂੰ ਜਿਵੇਂ ਮੈਂ ਦੱਸਿਆ ਸੀ, ਪਾਣੀ ਖੁੱਲ੍ਹਾ ਹੀ ਪੈਂਦਾ, ਸੇਮ ਚੜ੍ਹ ਜਾਂਦੀ ਹੈ। ਤਕਰੀਬਨ ਦੋ ਤੋਂ ਢਾਈ ਘੰਟੇ ਹੋ ਗਏ ਮੋਟਰ ਚੱਲਦੀ ਨੂੰ, ਸਾਰੇ ਪੇਠੇ ਦੇ ਵਿੱਚ ਪਾਣੀ ਫਿਰ ਗਿਆ। ਮੈਂ ਹੁਣ ਗੇੜਾ ਦੇ ਕੇ ਆਇਆ ਆਲੇ ਦੁਆਲੇ, ਸਾਰੇ ਕਿਤੇ ਪਾਣੀ ਫਿਰ ਗਿਆ ਅਤੇ ਨਾਲ ਨਾਲ ਸੇਮ ਵੀ ਦੇਖੋ ਤੁਸੀਂ ਚੜ੍ਹ ਗਈ।
ਜੇ ਇਕੱਲਾ ਇਕੱਲਾ ਕਿਆਰਾ ਭਰਦੇ ਆ, ਮਤਲਬ ਕਿਆਰੇ ਬਣਾਉਣੇ ਆ, ਫਿਰ ਪਾਣੀ ਵੀ ਵੱਧ ਪਾਉਣਾ ਪੈਂਦਾ ਅਤੇ ਸੇਮ ਵੀ ਟਾਈਮ ਲੱਗਦਾ ਚੜ੍ਹਨ ਨੂੰ। ਹੁਣ ਨਾਲ ਨਾਲ ਸੇਮ ਚੜ੍ਹ ਗਈ, ਨਾਲ ਨਾਲ ਪਾਣੀ ਲੱਗ ਗਿਆ ਅਤੇ ਹੁਣ ਆਪਾਂ ਪਾਣੀ ਬੰਦ ਕਰਕੇ ਮੋਟਰ ਨੂੰ ਘਰ ਨੂੰ ਚਲੇ ਜਾਵਾਂਗੇ। ਅਤੇ ਦੂਜੀ ਗੱਲ ਰਹੀ ਮੱਕੀ ਦੀ, ਮੱਕੀ ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ। ਅਤੇ ਥੋੜ੍ਹੇ ਦਿਨ ਪਹਿਲਾਂ ਹਨੇਰੀ ਆਈ ਸੀ, ਹਨੇਰੀ ਦੇ ਵਿੱਚ ਨਾ ਅੱਗ ਲੱਗ ਗਈ। ਅੱਗ ਮੈਂ ਤੁਹਾਨੂੰ ਦਿਖਾਉਣਾ, ਪਰਲੇ ਪਾਸੇ ਮੱਕੀ ਨੂੰ ਸੇਕ ਲੱਗ ਗਿਆ ਤਕਰੀਬਨ ਡੇਢ ਤੋਂ ਦੋ ਵਿੱਘੇ ਥਾਂ, ਜਿਹੜਾ ਉਹ ਮੱਕੀ ਨੂੰ ਸੇਕ ਲੱਗ ਕੇ ਖਰਾਬ ਹੋ ਗਿਆ। ਉਹ ਪਰਲੇ ਪਾਸੇ ਮੈਂ ਦਿਖਾਉਣਾ, ਅੱਗ ਵੀ ਇਸ ਹਿਸਾਬ ਨਾਲ ਆਈ ਹੈ ਵੀ ਤਕਰੀਬਨ ਪੰਜ ਛੇ ਕਿੱਲਿਆਂ ਦੀ ਵਾਹੀ ਤੋਂ ਵੀ ਬਸ ਨਾ ਸਾਈਡ ਦੇ ਕਿਸੇ ਪਾਸੇ ਗਈ ਹੈ, ਸਿੱਧੀ ਜੀ ਤਿੰਨ ਵਿੱਘੇ ਦੀ ਚੜਾਈ ਲੈ ਕੇ ਤਿੰਨ ਚਾਰ ਵਿੱਘੇ ਦੀ ਚੜਾਈ ਦੇ ਵਿੱਚ ਸਿੱਧੀ ਮੱਕੀ ਕੋਲੇ ਆਈ ਹੈ। ਜਦ ਨੂੰ ਟਰੈਕਟਰ ਲੈ ਕੇ ਆਏ, ਜਦ ਨੂੰ ਮੱਕੀ ਨੂੰ ਸੇਕ ਲੱਗ ਚੁੱਕਿਆ ਸੀ। ਅਤੇ ਰਾਤ ਕਾਫੀ ਸੀ, ਨੌ ਦਸ ਵਜੇ ਸੀ। ਉੱਧਰ ਦੂਜੀ ਮੋਟਰ 'ਤੇ ਤੂੜੀ ਕਰਦੇ ਸੀ, ਉਸ ਦਿਨ ਤੂੜੀ ਕਰਦੇ ਸੀ ਜਿਹਦੇ ਹਨੇਰੀ ਆਈ ਹੈ। ਜਦ ਨੂੰ ਇੱਥੇ ਇੱਕ ਟਰੈਕਟਰ ਆਇਆ, ਜਦ ਨੂੰ ਸੇਕ ਲੱਗ ਚੁੱਕਿਆ ਸੀ। ਉਹ ਵੀ ਤੁਹਾਨੂੰ ਪਰਲੇ ਪਾਸੇ ਦਿਖਾਉਣਾ। ਹੁਣ ਆਪਾਂ ਪਹਿਲਾਂ ਮੋਟਰ ਬੰਦ ਕਰ ਦਈਏ। ਅਤੇ ਦੇਖ ਲਓ ਤੁਸੀਂ, ਸਾਰੀਆਂ ਖਾਲੀਆਂ ਵੀ ਭਰ ਗਈਆਂ ਅਤੇ ਨਾਲ ਨਾਲ ਸੇਮ ਵੀ ਚੜ੍ਹ ਗਈ। ਅਤੇ ਹੁਣ ਆਪਾਂ ਮੋਟਰ ਬੰਦ ਕਰਦੇ ਹਾਂ, ਉੱਧਰਲੀਆਂ ਖਾਲੀਆਂ ਵੀ ਭਰ ਗਈਆਂ ਅਤੇ ਨਾਲੇ ਤੁਹਾਨੂੰ ਦਿਖਾਉਣਾ ਮੱਕੀ ਪਰਲੇ ਪਾਸੇ, ਅਤੇ ਉਸ ਤੋਂ ਬਾਅਦ ਚੱਲਦੇ ਹਾਂ ਜੀ ਘਰ ਨੂੰ। ਲਓ ਜੀ ਬਈ, ਆਹ ਮੱਕੀ ਨੂੰ ਸੇਕ ਲੱਗਿਆ, ਦੇਖ ਲਓ, ਮੈਂ ਦਿਖਾਉਣਾ ਤੁਹਾਨੂੰ। ਇੱਧਰਲੇ ਪਾਸਿਓਂ ਅੱਗ ਆਈ ਹੈ ਬਸ, ਆਹ ਤੁਸੀਂ ਦੇਖ ਰਹੇ ਹੋ, ਮੈਂ ਜ਼ੂਮ ਕਰਕੇ ਦਿਖਾਉਣਾ। ਇੱਧਰਲੇ ਪਾਸੇ ਵੀ ਆਹ ਨਾੜ ਪਿਆ ਕਣਕ ਦਾ ਅਤੇ ਇੱਧਰਲੇ ਪਾਸੇ ਵੀ ਪਿਆ। ਆਹ ਗੋਲਡੀ ਦੀ ਮੋਟਰ ਅਤੇ ਆਹ ਵਿਚਾਲੇ ਵਿਚਾਲੇ ਜੇ ਅੱਗ ਸਿੱਧੀ ਇਹ ਮੱਕੀ ਕੋਲੇ ਆਈ ਹੈ। ਅਤੇ ਆਹ ਪਾਸਾ ਮੱਕੀ ਦਾ ਜ਼ਿਆਦਾ ਕਹਿ ਲਓ ਵੀ ਸੇਕ ਲੱਗ ਗਿਆ, ਬਹੁਤ ਨੁਕਸਾਨ ਹੋ ਗਿਆ। ਅਤੇ ਜੋ ਮਾਲਕ ਨੂੰ ਮਨਜ਼ੂਰ ਆ ਹੋਣਾ ਉਹੀ ਆ। ਕਈ ਬੰਦਿਆਂ ਨੇ ਬੁਝਾਉਣ ਦੀ ਕੀ ਕਹਿ ਲਓ ਵੀ ਆਪਣੇ ਬੰਦਿਆਂ ਨੇ ਬੁਝਾਉਣ ਦੀ ਕੋਸ਼ਿਸ਼ ਕੀਤੀ ਅੱਗ ਨੂੰ, ਜਦ ਤੱਕ ਬੰਦੇ ਪਹੁੰਚੇ ਟਰੈਕਟਰ ਲੈ ਕੇ, ਜਦ ਤੱਕ ਅੱਗ ਆਪਦਾ ਕੰਮ ਕਰ ਚੁੱਕੀ ਕਰ ਚੁੱਕੀ ਸੀ। ਆਹ ਤੂੜੀ ਕਰੀ ਹੋਈ ਸੀ, ਇਹਦੇ ਵਿੱਚ ਲਵੇ ਲਵੇ ਨਾੜ, ਤੁਹਾਨੂੰ ਪਤਾ ਵੀ ਵੱਟਾਂ ਦੇ ਲਵੇ ਲਵੇ ਕਾਫੀ ਰਹਿ ਜਾਂਦਾ ਅਤੇ ਤੂੜੀ ਦੀ ਬੇਕਦਰੀ ਹੋਣ ਕਰਕੇ ਹਰੇਕ ਬੰਦਾ ਤੂੜੀ ਵੀ ਥੋੜ੍ਹੀ ਜਿਹੀ ਉੱਚੀ ਕਰਦਾ ਇਸ ਵਾਰੀ। ਅਤੇ ਅੱਗ ਸਿੱਧੀ ਆਈ ਇੱਥੋਂ, ਅੱਗ ਨੇ ਦੇਖ ਲਓ ਤੁਸੀਂ ਇੰਨਾ ਨੁਕਸਾਨ ਕਰਤਾ। ਆਹ ਸਾਰੇ ਪਾਸੇ ਦੋ ਦੋ ਫੁੱਟ, ਤਿੰਨ ਤਿੰਨ ਫੁੱਟ ਦਾ ਆਹ ਤਕਰੀਬਨ ਦੋ ਢਾਈ ਕਿੱਲਿਆਂ ਦੀ ਵਾਹੀ ਹੈ ਅਤੇ ਤਕਰੀਬਨ ਆਹ ਚਾਰ ਵਿੱਘੇ ਦੀ ਵਾਹੀ ਆ। ਇਹ ਸਾਰੇ ਹੀ ਐਨ ਪੱਤੇ ਸੁਕਾ ਤੇ ਅਤੇ ਹੁਣ ਗੱਠ ਪਾੜਨ ਵਾਲੀ ਸੀ ਐਨ ਸਿਰੇ 'ਤੇ। ਤਕਰੀਬਨ ਡੇਢ ਤੋਂ ਦੋ ਵਿੱਘੇ ਥਾਂ ਅੱਗ ਨੇ ਝੁਲਸਤਾ। ਆ ਮੈਂ ਦਿਖਾਉਣਾ ਤੁਹਾਨੂੰ, ਬਹੁਤ ਦੂਰ ਤੱਕ ਵਿੱਚ ਸੇਕ ਗਿਆ ਤੇ ਪਰ ਜੋ ਮਾਲਕ ਨੇ ਦੇਣਾ ਉਹੀ ਮਿਲਣਾ। ਹਵਾ ਤੇਜ਼ ਹੋਣ ਕਰਕੇ ਨਾ ਚੱਕ ਚੱਕ ਕੇ ਹਵਾ ਨੇ ਜਿਹੜਾ ਫੂਸ ਸੀਗਾ ਕਣਕ ਦਾ ਉਹ ਵੀ ਵਿੱਚ ਮਾਰਿਆ ਮੱਕੀ ਦੇ, ਉਹਦੇ ਨਾਲ ਹੇਠੋਂ ਫੇਰ ਉਹਨੂੰ ਮਤਲਬ ਕਿ ਉਹ ਹੋ ਗਿਆ, ਹੇਠੋਂ ਵੀ ਸੇਕ ਲੱਗ ਗਿਆ, ਸਾਈਡ ਤੋਂ ਵੀ ਬਹੁਤ ਜ਼ਿਆਦਾ ਸੇਕ ਲੱਗ ਗਿਆ ਤੇ ਟਾਂਡਿਆਂ ਦਾ ਬੁਰਾ ਹਾਲ ਹੀ ਕਰਤਾ। ਦੇਖ ਲਓ ਜਮਾਂ ਹੀ ਐਨ ਸੁਕਾ ਤੇ। ਹੁਣ ਇਹਨਾਂ ਨੂੰ ਗੱਠ ਤਾਂ ਕੀ ਪਾੜਨੀ, ਹੁਣ ਇਹ ਤਾਂ ਸੁੱਕ ਕੇ ਜਾਣਾ। ਕਿਤੇ ਕਿਤੇ ਆ ਹੈਗੀ ਤਾਂ ਵੈਸੇ ਹਰੀ ਜਿਹੀ ਨਿਕਲ ਰਹੀ ਆ, ਪਰ ਇਹਨੂੰ ਹੁਣ ਆ ਜਿਹੜਾ ਬਾਬੂ ਕੱਢ ਰਹੀ ਆ, ਪਰ ਇਹਦੇ ਗੱਠ ਨਹੀਂ ਪਾੜਨੀ ਹੁਣ ਇਹਨੂੰ। ਆ ਦੇਖੋ ਗੱਠਾਂ ਪਾੜ ਰਹੀਆਂ ਸੀਗੀਆਂ, ਜਮਾਂ ਹੀ ਖਤਮ ਕਰਤੀਆਂ। ਬਾਕੀ ਦੇਖੋ ਜੋ ਰੱਬ ਨੇ ਦੇਣਾ ਜੀ ਉਹੀ ਦੇ ਦੇਣਾ, ਉਹੀ ਮਿਲਣਾ ਆਪਾਂ ਨੂੰ, ਜ਼ਿਆਦਾ ਹਾਏ ਬੂ ਕਰਕੇ ਵੀ ਨਹੀਂ, ਪਰ ਜੋ ਕਰਦਾ ਪਰਮਾਤਮਾ ਸਹੀ ਕਰਦਾ, ਕੋਈ ਚੱਕਰ ਨਹੀਂ ਗਾ। ਤਾਂ ਹੋ ਗਿਆ ਨੁਕਸਾਨ ਤਾਂ ਹੋ ਗਿਆ, ਫਿਰ ਕਿਹੜਾ ਬਸ ਆ। ਜਦ ਨੂੰ ਜਾਣੀ ਆਏ ਟਰੈਕਟਰ ਲੈ ਕੇ ਜਾਨੂੰ ਤਾਂ ਅੱਗ ਆਪਦਾ ਕੰਮ ਕਰ ਚੁੱਕੀ ਸੀ ਇੱਥੇ। ਆ ਮੈਂ ਥੋੜ੍ਹਾ ਜਿਹਾ ਉੱਚਾ ਚੜ੍ਹ ਕੇ ਦਿਖਾਉਣਾ ਤੁਹਾਨੂੰ ਇੱਥੇ ਖੜ੍ਹ ਕੇ ਵੀ ਸ਼ਾਇਦ ਦਿਖ ਜਾਵੇ ਕਿੱਡੀ ਦੂਰ ਤੱਕ ਆ। ਆਹ ਦੇਖ ਲਓ, ਇੱਦੂ ਗਾਹਾਂ ਹਰੀ ਪਈ ਆ ਮੱਕੀ ਬਿਲਕੁਲ। ਅਠਾਰਾਂ ਚੁਤਾਲੀ ਬੀ ਆ ਆਪਣਾ ਇਹ। ਤੇ ਚਲੋ ਠੀਕ ਹੈ ਜੀ, ਹੁਣ ਚੱਲਦੇ ਹਾਂ ਆਪਾਂ ਘਰ ਨੂੰ, ਪ੍ਰਸ਼ਾਦੇ ਛਕਦੇ ਹਾਂ, ਆਰਾਮ ਕਰ। ਵੀਡੀਓ ਨਾਲ ਜੁੜੇ ਰਹੋ ਐਂਡ ਤੱਕ।